ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹੁਣ ਆਪਾਂ ਰੂਬਰੂ ਹੋਏ ਹਾਂ ਇੱਕ ਪੰਜਾਬੀ ਲੋਕ ਗੀਤ ਸੁਹਾਗ ਲੈ ਕੇ। ਇਹ ਬਹੁਤ ਪਿਆਰਾ ਪੰਜਾਬੀ ਲੋਕ ਗੀਤ ਸੁਹਾਗ ਹੈ ਤੇ ਤੁਸੀਂ ਸੁਣੋ ਤੇ ਇਸ ਦਾ ਆਨੰਦ ਮਾਣੋ ਜੀ। ਆਓ ਰਲ ਮਿਲ ਕੇ ਆਪਾਂ ਸਾਰੇ ਇਸ ਪੰਜਾਬੀ ਲੋਕ ਗੀਤ ਦਾ ਆਨੰਦ ਮਾਣੀਏ ਤੇ ਨਾਲੇ ਸਿੱਖੋ, ਇਹ ਬਹੁਤ ਸੌਖਾ ਹੈ ਤੇ ਨਾਲੇ ਸੁਣੋ। ਖੱਟ ਦੇ ਮੇਰੇ ਬਾਪੂ ਵੇ, ਖੱਟ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਬਾਪੂ ਵੇ, ਖੱਟ ਦੇਂਦਾ ਕਿਉਂ ਨੀ? ਮੇਰਾ ਰਾਤਾਂ ਦਾ ਕੱਤਿਆ ਵੇ ਅੱਜ ਦੇਂਦਾ ਕਿਉਂ ਨੀ? ਮੇਰਾ ਰਾਤਾਂ ਦਾ ਕੱਤਿਆ ਵੇ ਅੱਜ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਵੀਰਾ ਵੇ, ਖੱਟ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਵੀਰਾ ਵੇ, ਖੱਟ ਦੇਂਦਾ ਕਿਉਂ ਨੀ? ਕਿੱਲੇ ਬੱਧੀਆਂ ਵੇ ਗਊਆਂ ਵੇ, ਸੰਗਲ ਫੜਾਉਂਦਾ ਕਿਉਂ ਨੀ? ਕਿੱਲੇ ਬੱਧੀਆਂ ਨੇ ਗਊਆਂ ਵੇ, ਅੱਜ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਚਾਚਾ ਵੇ, ਖੱਟ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਚਾਚਾ ਵੇ, ਖੱਟ ਦੇਂਦਾ ਕਿਉਂ ਨੀ? ਟਾਹਲੀ ਬਣਿਆ ਸੰਦੂਖ ਵੇ, ਅੱਜ ਦੇਂਦਾ ਕਿਉਂ ਨੀ? ਟਾਹਲੀ ਬਣਿਆ ਸੰਦੂਖ ਵੇ, ਅੱਜ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਮਾਮਾ ਵੇ, ਖੱਟ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਮਾਮਾ ਵੇ, ਖੱਟ ਦੇਂਦਾ ਕਿਉਂ ਨੀ? ਮੇਰਾ ਚਾਂਦੀ ਦਾ ਚੂੜਾ ਵੇ ਅੱਜ ਦੇਂਦਾ ਕਿਉਂ ਨੀ? ਮੇਰਾ ਚਾਂਦੀ ਦਾ ਚੂੜਾ ਵੇ, ਹੱਥੀਂ ਪਾਉਂਦਾ ਕਿਉਂ ਨੀ? ਖੱਟ ਦੇ ਮੇਰੇ ਤਾਇਆ ਵੇ, ਖੱਟ ਦੇਂਦਾ ਕਿਉਂ ਨੀ? ਖੱਟ ਦੇ ਮੇਰੇ ਤਾਇਆ ਵੇ, ਖੱਟ ਦੇਂਦਾ ਕਿਉਂ ਨੀ? ਮੋਢੇ ਰਿਆ ਵੇ ਖੜਾਉਂਦਾ ਵੇ, ਅੱਜ ਹੱਸਦਾ ਕਿਉਂ ਨੀ? ਮੋਢੇ ਰਿਆ ਤੂੰ ਖੜਾਉਂਦਾ ਵੇ, ਗਲ ਲਾਉਂਦਾ ਕਿਉਂ ਨੀ? ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ ਸੁਹਾਗ ਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ ਤੇ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।